ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਫਤਿਹਗੜ੍ਹ ਸਾਹਿਬ ਸਭਾ ਹੁੰਦੀ ਹੈ। ਮੈਂ ਕਿਹਾ ਜੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ, ਉਹਨਾਂ ਨੂੰ ਪਾਰਲੀਮੈਂਟ ਚੋਂ ਸ਼ਰਧਾਂਜਲੀ। ਉਹਨੇ ਕੰਪਿਊਟਰ ਤੇ ਚੈੱਕ ਕੀਤਾ ਆਪਦੇ ਅਫਸਰਾਂ ਤੋਂ, ਕਹਿੰਦੇ ਜੀ ਪਹਿਲੇ ਤੋਂ ਕਭੀ ਦੀ ਨਹੀਂ ਗਈ ਸ਼ਰਧਾਂਜਲੀ। ਕੰਧ ਗੋਡਿਆਂ ਤੱਕ ਆ ਗਈ ਤਾਂ ਗੋਡੇ ਬਾਹਰ ਸੀ, ਚੱਪਣੀਆਂ ਬਾਹਰ ਸੀ, ਇੱਟ ਛਿੱਲਣੀ ਪੈਣੀ ਸੀ। ਉਹ ਐਡਾ ਜ਼ਾਲਮ ਸੀ, ਉਹ ਕਹਿੰਦਾ ਇੱਟ ਨਹੀਂ ਛਿੱਲਣੀ, ਚਾਰੇ ਗੋਡੇ ਛਿੱਲ ਦਿਓ। ਮੈਂ ਮੈਡਮ ਸਪੀਕਰ ਦੇ ਕਮਰੇ 'ਚ ਗਿਆ, ਮੈਂ ਕਿਹਾ ਜੀ ਸਤਾਈ ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਫਤਿਹਗੜ੍ਹ ਸਾਹਿਬ ਸਭਾ ਹੁੰਦੀ ਹੈ। ਮੈਂ ਕਿਹਾ ਜੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ, ਉਹਨਾਂ ਨੂੰ ਪਾਰਲੀਮੈਂਟ ਚੋਂ ਸ਼ਰਧਾਂਜਲੀ। ਉਹਨੇ ਕੰਪਿਊਟਰ ਤੇ ਚੈੱਕ ਕੀਤਾ ਆਪਦੇ ਅਫਸਰਾਂ ਤੋਂ, ਕਹਿੰਦੇ ਜੀ ਪਹਿਲੇ ਤੋਂ ਕਭੀ ਦੀ ਨਹੀਂ ਗਈ ਸ਼ਰਧਾਂਜਲੀ। ਮੈਂ ਕਿਹਾ ਫਿਰ ਇਹੀ ਤਾਂ ਦੁੱਖ ਹੈ, ਕਿਉਂ ਨਹੀਂ ਦਿੱਤੀ ਗਈ? ਜੇ ਪਹਿਲੇ ਨਹੀਂ ਦੀ ਗਈ ਤਾਂ ਅਬ ਦੇ ਦੋ, ਕੱਲ ਦੇ ਦੋ। ਉਹ ਕਹਿੰਦੇ, ਮੈਡਮ ਕਹਿੰਦੇ ਵੀ ਇਹ ਟੀਐਮਸੀ ਵਾਲੇ संसद नहीं चलने दे रहे पिछले पांच दिन से, और नायडू हो रही, तो कैसे करेंगे? मैंने कहा जी टीएमसी वालों को मैं मना लूंगा, वो मेरा काम है, आप श्रद्धांजलि दो। कहते ठीक है, लिख के दे दो मुझे। ਫਿਰ ਮੈਂ ਲਿਖ ਕੇ ਦਿੱਤਾ ਕਿ ਸਤਾਰਾਂ ਸੌ ਪੰਜ ਈਸਵੀ ਚ ਨੌਂ ਸਾਲ ਤੇ ਸੱਤ ਸਾਲ ਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸੂਬਾ ਸਰਹੰਦ ਨੇ ਜਦੋਂ ਨੀਹਾਂ ਦੇ ਵਿੱਚ ਚਿਣੇ, ਔਰ ਚਿਣੇ ਨਹੀਂ ਕੱਲੇ, ਐਡੀ ਬੇਰਹਿਮੀ ਨਾਲ ਚਿਣੇ ਕਿ ਜਦੋਂ ਕੰਧ ਗੋਡਿਆਂ ਤੱਕ ਆ ਗਈ ਤਾਂ ਗੋਡੇ ਬਾਹਰ ਸੀ, ਚੱਪਣੀਆਂ ਬਾਹਰ ਸੀ, ਇੱਟ ਛਿੱਲਣੀ ਪੈਣੀ ਸੀ। ਉਹ ਐਡਾ ਜ਼ਾਲਮ ਸੀ, ਉਹ ਕਹਿੰਦਾ ਇੱਟ ਨਹੀਂ ਛਿੱਲਣੀ, ਚਾਰੇ ਗੋਡੇ ਛਿੱਲ ਦਿਓ। ਚਾਰੇ ਗੋਡੇ ਛਿੱਲ ਤੇ ਜੀ ਤੇਸੇ ਨਾਲ। ਐਡੀਆਂ ਐਡੀਆਂ ਕੁਰਬਾਨੀਆਂ, ਫਿਰ ਵੀ ਧਰਮ ਤੋਂ, ਆਪਣੇ ਪਿਤਾ ਜੀ ਦੇ ਜ਼ੁਬਾਨ ਤੋਂ ਮੁੱਕਰੇ ਨਹੀਂ। ਫਿਰ ਮੈਂ ਦੱਸਿਆ ਮੈਡਮ, ਵੱਡੇ ਸਾਹਿਬਜ਼ਾਦਿਆਂ ਦੀਆਂ ਅੱਖਾਂ 'ਚ ਅੱਥਰੂ ਆ ਗਏ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰ ਲੱਗਦਾ। ਤਾਂ ਜੋਰਾਵਰ ਸਿੰਘ ਜੀ ਕਹਿੰਦੇ ਫਤਿਹ ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਮੇਰੀਆਂ ਅੱਖਾਂ 'ਚ ਅੱਥਰੂ ਤੈਨੂੰ ਤੇਰੇ ਬਾਰੇ ਸੋਚ ਕੇ ਆ ਰਹੇ ਨੇ ਕਿ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ 'ਚ ਸੀ, ਜਾਏਗਾ ਮੇਰੇ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਕੱਦ ਛੋਟਾ ਸੀ ਤਾਂ ਇੱਟਾਂ ਜਿਹੜੀਆਂ ਨੇ ਗਰਦਨ ਤੱਕ ਪਹਿਲਾਂ ਪਹੁੰਚ ਜਾਣੀਆਂ ਸੀ। ਤਾਂ ਆ ਮੈਂ ਦੱਸਤਾ ਮੈਡਮ ਨੂੰ। ਅਗਲੇ ਦਿਨ ਆ ਕੇ ਮੈਂ ਟੀਐਮਸੀ ਨੂੰ ਮਨਾ ਲਿਆ। ਮੈਂ ਕਿਹਾ ਮੈਂ ਤੁਹਾਡਾ ਕਿੰਨਾ ਸਾਥ ਦਿੰਦਾ ਰਹਿਣਾ, ਕੱਲ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਸ਼ਰਧਾਂਜਲੀ ਦੇ ਲੈਣ ਦਿਓ, ਸ਼ਰਧਾਂਜਲੀ ਤੱਕ ਤੁਸੀਂ ਪਾਰਲੀਮੈਂਟ 'ਚ ਰੌਲਾ ਨਾ ਪਾਇਓ, ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ। ਉਹ ਕਹਿੰਦੇ ਠੀਕ ਹੈ, ਉਹ ਮੰਨ ਗਏ। ਅਗਲੇ ਦਿਨ ਨੂੰ ਗਿਆਰਾਂ ਵਜੇ ਜਦੋਂ ਮੈਡਮ ਸਪੀਕਰ ਆਏ, ਕੱਢ ਕੇ ਦੇਖ ਲਿਓ ਯੂਟਿਊਬ ਤੇ, ਮੈਨੂੰ ਇੰਨੀ ਖੁਸ਼ੀ ਹੋਈ, ਕਿਹੜੀਆਂ ਪ੍ਰਧਾਨਗੀਆਂ, ਕਿਹੜਾ ਪੈਸਾ ਟਕਾ, ਸਭ ਥੱਲੇ ਰਹਿ ਜਾਂਦੀਆਂ ਨੇ। ਮੈਨੂੰ ਇੰਨੀ ਖੁਸ਼ੀ ਹੋਈ ਜਦੋਂ ਪਹਿਲੀ ਵਾਰ ਭਾਰਤ ਦੀ ਸੰਸਦ ਦੇ ਵਿੱਚ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ, ਮੌਨ ਰੱਖ ਕੇ ਤੇ ਬਕਾਇਦਾ ਉਹਨਾਂ ਬਾਰੇ ਦੱਸ ਕੇ ਕਿ ਇਸ ਤਰ੍ਹਾਂ ਹੋਇਆ। ਤੇ ਮੈਂ ਕਿਹਾ ਮੈਡਮ ਇਹਨੂੰ ਔਨ ਰਿਕਾਰਡ ਕਰੋ। ਔਨ ਰਿਕਾਰਡ ਕੀ ਹੁੰਦਾ ਪੰਜਾਬੀਓ? ਔਨ ਰਿਕਾਰਡ ਦਾ ਮਤਲਬ ਹੈ ਵਿਧਾਨ ਸਭਾ ਜਾਂ ਲੋਕ ਸਭਾ 'ਚ ਕੋਈ ਚੀਜ਼ ਔਨ ਰਿਕਾਰਡ ਹੋਵੇ ਨਾ, ਉਹਦਾ ਮਤਲਬ ਇਹ ਹੁੰਦਾ ਕਿ ਸਦਾ ਲਈ ਰਿਕਾਰਡ ਹੋ ਗਈ। ਹੁਣ ਅੱਜ ਤੋਂ ਚਾਰ ਸੌ ਸਾਲ ਬਾਅਦ ਆਪਾਂ ਤਾਂ ਹੋਣਾ ਨਹੀਂ, ਆਪਣੇ ਪੁੱਤ ਪੋਤਿਆਂ ਨੇ ਵੀ ਨਹੀਂ ਹੋਣਾ, ਪਰ ਅੱਜ ਤੋਂ ਚਾਰ ਸੌ ਸਾਲ ਬਾਅਦ ਵੀ ਜਦੋਂ ਭਾਰਤ ਦੀ ਪਾਰਲੀਮੈਂਟ ਸਤਾਈ ਦਸੰਬਰ ਨੂੰ ਗਿਆਰਾਂ ਵਜੇ ਸ਼ੁਰੂ ਹੋਊਗੀ ਤਾਂ ਸਭ ਤੋਂ ਪਹਿਲਾਂ ਔਨ ਰਿਕਾਰਡ ਮੁਤਾਬਕ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਪਊਗੀ। ਉਹ ਤੋਂ ਬਾਅਦ ਫਿਰ ਪਾਰਲੀਮੈਂਟ ਜਿਹੜੀ ਹੈ ਸ਼ੁਰੂ ਹੋਊ। ਔਰ ਦੁੱਖ ਦੀ ਗੱਲ ਇਹ ਹੈ, ਜਿਹੜੇ ਪਹਿਲਾਂ ਪੰਥ ਦੀਆਂ ਗੱਲਾਂ ਕਰਦੇ ਰਹੇ, ਜਿਹੜੇ ਪਹਿਲਾਂ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਰਹੇ, ਕਿਸੇ ਨੇ ਇੱਕ ਅਰਜੀ ਵੀ ਨਹੀਂ ਪਾਈ ਵੀ ਚੱਲ ਮਨਾ ਹੀ ਕਰਤਾ ਹੋਵੇ, ਅਰਜੀ ਤਾਂ ਪਾਓ, ਅਰਜੀ ਵੀ ਨਹੀਂ ਪਾਈ ਕਿਸੇ ਨੇ। ਸੋ ਵੀਰੋ, ਇਹ ਪ੍ਰਮਾਤਮਾ ਸੁਮੱਤ ਬਖਸ਼ਦਾ, ਬਲ ਬਖਸ਼ਦਾ। ਮੈਂ ਤਾਂ ਦੋ ਟਾਈਮ ਤੇ ਹੀ ਅਰਦਾਸ ਕਰਦਾ ਰਹਿਣਾ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ ਉਨੀ ਕੁ ਕਾਇਮ ਰੱਖਦੀ, ਘਟਾਈ ਨਾ, ਭਾਵੇਂ ਵਧਾਈ ਵੀ ਨਾ, ਜਿੰਨੀ ਕੁ ਹੈਗੀ ਆ ਉਨੀ ਕੁ ਰੱਖਦੀ। ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਕਰਵਾ ਲਈ ਜਿਹਦੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਮੇਰੇ ਹੱਥੋਂ ਜੇ ਫੈਸਲੇ ਕਰਾਉਣੇ ਇਹੋ ਜਿਹੇ ਕਰਾਈ ਜਿਹਦੇ ਨਾਲ ਖੁਸ਼ੀਆਂ ਦੀ, ਤਰੱਕੀਆਂ ਦੀ ਜੋਤ ਜਗਦੀ ਹੋਵੇ। ਹਰ ਰੋਜ਼ ਮੈਂ ਨੌਕਰੀਆਂ ਦੇ ਕੇ ਆਉਣਾ, ਹਰ ਰੋਜ਼ ਮੈਂ ਕਿਸੇ ਨਾ ਕਿਸੇ ਲੋਕਾਂ ਦੀ ਭਲਾਈ ਦੇ ਕੰਮਾਂ ਦੇ ਫਾਈਲਾਂ ਤੇ ਸਾਈਨ ਕਰਦਾ। ਮੈਨੂੰ ਇਸੇ ਗੱਲ ਦੀ ਖੁਸ਼ੀ ਹੈ। ਪੈਸੇ ਪੂਸੇ ਕਮਾਉਣ ਨਾਲ ਤਾਂ ਭੁੱਲ ਜਾਓ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।